ਇਹ ਜਿਹੜਾ ਬੱਚਾ ਆ, ਇਹ 9ਵੀਂ ਚ ਹਜੇ ਪੜ੍ਹਦਾ ਤੇ ਜਦੋਂ ਦਾ ਇਹ ਪਾਲ ਰਿਹਾ ਹੈ, ਉਦੋਂ 6ਵੀਂ 7ਵੀਂ ਚ ਹੁੰਦਾ ਸੀ।
ਘਰ ਦੇ ਵਿੱਚ ਮਾਮਿਆਂ ਨੇ ਰੱਖੇ ਸੀਗੇ ਤੇ ਉਹਨਾਂ ਤੋਂ ਦੇਖ ਕੇ ਜਿੱਦਾਂ ਸਭ ਤੋਂ ਪਹਿਲਾਂ ਤਾਂ ਅਸੀਂ ਦੇਸੀ ਰੱਖੇ ਸੀ ਤੇ ਉਹਨਾਂ ਤੋਂ ਦੇਖ ਕੇ ਫਿਰ ਮੈਨੂੰ ਸ਼ੌਂਕ ਪਿਆ।
ਹੂੰ
ਮੁਰਗੀ ਲਿਆਂਦੀ ਧਰਨੇ ਵਾਲੀ, ਉਹ ਤੋਂ ਅਸੀਂ ਬੱਚੇ ਕਢਾਏ ਸੀਲ ਦੇ, ਫਿਰ ਸੀਲਾਂ ਦਾ ਫਿਰ ਮੈਨੂੰ ਸੀਲਾਂ ਦਾ ਸ਼ੌਂਕ ਪੈ ਗਿਆ।
ਹੂੰ
ਇਹਨੂੰ ਇਹ ਵੀ ਸੀਲਾਂ 'ਚ ਹੀ ਆ, ਇਹ ਤਾਜ 'ਚ ਆ ਤੇ ਇਹਦੇ ਦਾੜੀ ਆਈ, ਇਹਨੂੰ ਗੜ ਵੀ ਕਹਿ ਦਈਦਾ।
ਹੂੰ
ਦੇਸੀ ਲੋਕੀ ਰੱਖਦੇ ਹੁੰਦੇ ਉਹ ਜਿੱਦਾਂ ਆਂਡਿਆਂ ਲਈ ਤੇ ਮੀਟ ਮੂਟ ਲਈ, ਜਿੱਦਾਂ ਕੋਈ ਲੈ ਜਾਂਦਾ ਮੁਰਗੀ ਉਹਦੇ ਲਈ।
ਹੂੰ
ਤੇ ਇਹਦੇ ਤੋਂ ਜਿੱਦਾਂ ਪੈਸੇ ਇੱਦਾਂ ਜੇ ਕਿਸੇ ਨੇ ਪੈਸੇ ਲਈ ਰੱਖਣਾ ਹੋਵੇ, ਕਮਾਈ ਕਮੂਈ ਲਈ, ਤੇ ਉਹਦੇ ਲਈ ਫਿਰ ਉਹ ਦੇਸੀ ਰੱਖਦੇ ਆ, ਫਿਰ ਸੀਲ ਨਹੀਂ ਰੱਖਦੇ, ਕਿਉਂਕਿ ਸੀਲ ਕਮਾਈ ਦਾ ਸਾਧਨ ਨਹੀਂ ਹੁੰਦਾ।
ਹੂੰ
ਆਪਾਂ ਇਹਨੂੰ ਚੂਚਿਆਂ ਨੂੰ ਆਂਡਾ ਦੇਣਾ ਆ ਤਾਂ ਉਬਾਲ ਕੇ ਦੇਣਾ ਚਾਹੀਦਾ ਜਾਂ ਭੁਰਜੀ ਟਾਈਪ ਬਣਾ ਦਿਓ ਕੁਛ ਇਹਨਾਂ ਲਈ, ਕਿਉਂਕਿ ਜੇ ਆਪਾਂ ਸਿੱਧੇ ਆਂਡਾ ਡਾਇਰੈਕਟ ਦੇਵਾਂਗੇ, ਨਾ ਆਂਡੇ ਦੀ ਛਿੱਲ ਦੇਣੀ ਚਾਹੀਦੀ ਆ ਤੇ ਨਾ ਆਂਡਾ ਵਿੱਚੋਂ ਸਿੱਧੇ ਦੇਣਾ ਚਾਹੀਦਾ।
ਹੂੰ
ਇਹਨਾਂ ਦੀ ਝੋਲੀ ਬਣਦੀ, ਇੱਥੇ ਇਹਨਾਂ ਦੇ ਆਂਡੇ ਹੁੰਦੇ ਆ, ਆਹ ਚੀਜ਼ 'ਤੇ, ਆਹ ਸਾਰੀਆਂ ਚੀਜ਼ਾਂ 'ਤੇ ਇੱਥੇ ਇਹਨਾਂ ਦੇ ਆਂਡੇ ਹੁੰਦੇ ਆ।
ਹੂੰ
ਜਦੋਂ ਆਂਡੇ ਮੁੱਕ ਜਾਣੇ, ਇਹ ਝੋਲੀ ਖਤਮ ਹੋ ਜਾਣੀ, ਫਿਰ ਹਫ਼ਤੇ ਕੁ ਤਾਈਂ ਫੇਰ ਬਣ ਜਾਂਦੀ। ਜਾਵੇ 'ਚ ਆ ਤੇ ਇਹਦਾ ਤੁਸੀਂ ਜੋੜ ਜੂੜ ਦੇਖੋ, ਜੋੜ ਮੋਟਾ ਆ ਤੇ ਇਹ ਕੰਡਾ ਚਲਾਉਂਦਾ ਆ, ਜਿੱਦਾਂ ਕੰਡਾ ਇਹਦਾ ਬਹੁਤ ਵਧੀਆ ਚੱਲਣਾ ਜੀ।
ਹੂੰ
ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਹੁੰਦਾ ਬਲੱਡ ਤੇ, ਜਿੱਦਾਂ ਮਾਂ ਪਿਓ ਜਿੱਦਾਂ ਜਿਹੜੇ ਇਹਦੇ ਹੈਗੇ ਆ, ਉਹਨਾਂ ਤੋਂ ਪਤਾ ਲੱਗਦਾ ਕਿ ਮਾਂ ਪਿਓ ਕਿੱਦਾਂ ਦਾ, ਜਿੱਦਾਂ ਇਹਦਾ ਪਿਓ ਆ, ਜਿੱਦਾਂ ਦੀ ਮਾਂ ਆ, ਉਹਦਾ ਤੇ ਇਹ ਜਾਂਦੇ ਹੁੰਦੇ ਆ।
ਹੂੰ। ਜਿਸ ਬੱਚੇ ਨੂੰ ਮੈਂ ਨਾਲ ਲੈ ਕੇ ਆਇਆ, ਇਹ 9ਵੀਂ ਚ ਪੜ੍ਹਦਾ। ਜਰਾ ਧਿਆਨ ਨਾਲ ਦੇਖੋ, 9ਵੀਂ ਚ ਪੜ੍ਹਦਾ ਜਸਕੀਰਤ ਸਿੰਘ ਆ ਮੁੰਡਾ ਇਹ, ਪਿੰਡ ਢੰਡੇ ਤੇ ਢੰਡੇ ਪਿੰਡ ਗੁਰਾਇਆਂ ਦੇ ਬਿਲਕੁਲ ਲਾਗੇ। ਜਾਨਵਰਾਂ ਨਾਲ ਬਹੁਤ ਪਿਆਰ ਕਰਦਾ, ਖਾਸ ਤੌਰ ਤੇ ਇਹ ਜਿਹੜਾ ਕੁੱਕੜ ਆ ਨਾ ਜੀ, ਕੁੱਕੜਾਂ ਨਾਲ ਇਹਨੂੰ ਬਹੁਤ ਪਿਆਰ ਆ। ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਇਹ ਵੀਡੀਓ ਵੀ ਕਿਸ ਤਰ੍ਹਾਂ ਨਾਲ ਇੱਕ ਬੱਚੇ ਨੂੰ ਇਹ ਡਿਵੈਲਪ ਹੁੰਦਾ ਆ, ਉਹਦਾ ਪਿਆਰ ਕਿੱਦਾਂ ਡਿਵੈਲਪ ਹੁੰਦਾ। ਤੇ ਦੂਸਰੀ ਗੱਲ ਇਹ ਵੀ ਹੈ ਕਿ ਇਹ ਜਿਹੜਾ ਬੱਚਾ ਆ, ਇਹ 9ਵੀਂ ਚ ਹਜੇ ਪੜ੍ਹਦਾ ਤੇ ਜਦੋਂ ਦਾ ਇਹ ਪਾਲ ਰਿਹਾ ਹੈ, ਉਦੋਂ 6ਵੀਂ 7ਵੀਂ ਚ ਹੁੰਦਾ ਸੀ। ਤੁਸੀਂ ਕਦੋਂ ਕਦੋਂ ਕੁੱਕੜ ਰੱਖ ਰਹੇ?
ਅੰਕਲ ਜੀ, ਜਦੋਂ ਕਿ ਮੈਂ ਛੇਵੀਂ ਸੱਤਵੀਂ 'ਚ ਸੀਗਾ, ਮੈਂ ਉਦੋਂ ਕਿਤੇ ਰੱਖੇ ਆ, ਜਿੱਦਾਂ ਘਰ ਦੇ ਵਿੱਚ ਮਾਮਿਆਂ ਨੇ ਰੱਖੇ ਸੀਗੇ ਤੇ ਉਹਨਾਂ ਤੋਂ ਦੇਖ ਕੇ ਜਿੱਦਾਂ ਸਭ ਤੋਂ ਪਹਿਲਾਂ ਤਾਂ ਅਸੀਂ ਦੇਸੀ ਰੱਖੇ ਸੀ ਤੇ ਉਹਨਾਂ ਤੋਂ ਦੇਖ ਕੇ ਫਿਰ ਮੈਨੂੰ ਸ਼ੌਂਕ ਪਿਆ।
ਹੂੰ
ਫਿਰ ਅਸੀਂ 6 ਕੁ ਮਹੀਨਿਆਂ ਤਾਈਂ ਸਾਡੀ ਜਿੱਦਾਂ ਇੱਕ ਮੁਰਗੀ ਲਿਆਂਦੀ ਧਰਨੇ ਵਾਲੀ, ਉਹ ਤੋਂ ਅਸੀਂ ਬੱਚੇ ਕਢਾਏ ਸੀਲ ਦੇ, ਫਿਰ ਸੀਲਾਂ ਦਾ ਫਿਰ ਮੈਨੂੰ ਸੀਲਾਂ ਦਾ ਸ਼ੌਂਕ ਪੈ ਗਿਆ ਤੇ ਸੀਲਾਂ ਦੇ ਸ਼ੌਂਕ ਤੋਂ ਫਿਰ ਮੈਂ ਇੱਦਾਂ ਵੱਧ ਗਿਆ।
ਹੂੰ ਹੂੰ ਹੂੰ।
ਫਿਰ ਮੈਨੂੰ ਸਾਰਾ ਪਤਾ ਲੱਗਣ ਲੱਗ ਪਿਆ, ਘਰ ਦੇ ਦੱਸਣ ਲੱਗ ਪਏ ਕਿ ਇੱਦਾਂ ਇੱਦਾਂ ਕੀ ਕੀ ਦੇਣਾ ਚਾਹੀਦਾ ਹੈ, ਖੁਰਾਕ ਕੀ ਦੇਣੀ ਚਾਹੀਦੀ ਆ, ਜੇ ਸੀਲ ਤਿਆਰ ਕਰਨਾ ਆ ਤਾਂ ਕਿੰਨੇ ਟਾਈਮ ਤਾਈਂ ਹੁੰਦਾ, ਇਹ ਸਾਰਾ ਮੈਨੂੰ ਫਿਰ ਉਦੋਂ ਪਤਾ ਲੱਗਣ ਲੱਗ ਪਿਆ ਸੀਗਾ।
ਇਹ ਮੁਰਗੀ ਕਿਹੜੀ ਨਸਲ ਦੀ ਹੈ?
ਇਹ ਜੀ ਗੜਵੀ ਆ ਜੀ, ਇਹ ਦਾੜੀ ਵਾਲੀ ਹੁੰਦੀ ਜੀ, ਇਹਦੇ ਦਾੜੀ ਆਈ ਹੁੰਦੀ, ਜਿੱਦਾਂ ਦੇਖੋ ਇੱਥੇ ਇਹਦੇ ਦਾੜੀ ਆਈ ਆ ਨਾ, ਇਹਦੇ ਦਾੜੀ ਆਈ ਹੁੰਦੀ ਤੇ ਇਹਨੂੰ ਇਹ ਵੀ ਸੀਲਾਂ 'ਚ ਹੀ ਆ, ਇਹ ਤਾਜ 'ਚ ਆ ਤੇ ਇਹਦੇ ਦਾੜੀ ਆਈ, ਇਹਨੂੰ ਗੜ ਵੀ ਕਹਿ ਦਈਦਾ।
ਅੱਛਾ ਜੀ। ਹਾਂਜੀ। ਹੂੰ
ਜਿੱਦਾਂ ਦੇਖੋ ਇਹਦੇ ਵਿੱਚ ਜਿੱਦਾਂ ਜਿਹੜਾ ਸੀਲ ਹੁੰਦਾ ਆ, ਉਹ ਜਿੱਦਾਂ ਜੇ ਤਾਂ ਤੁਹਾਨੂੰ ਵਧੀਆ ਸੀਲ ਚਾਹੀਦਾ ਤਾਂ ਸ਼ੋਅ ਸ਼ੂ ਲਈ ਸੀਲ ਵੀ ਜਿੱਦਾਂ ਹੁੰਦਾ, ਉਹਦੇ ਵਿੱਚ ਜਿੱਦਾਂ ਇਹਦੇ ਦਾੜੀ ਆਈ ਹੁੰਦੀ ਆ, ਜਿੱਦਾਂ ਬਾਕੀਆਂ ਦੇ ਮੂੰਹ 'ਤੇ ਦਾੜੀ ਨਹੀਂ ਹੁੰਦੀ, ਇਹਦੇ ਮੂੰਹ 'ਤੇ ਦਾੜੀ ਹੁੰਦੀ ਆ ਤੇ ਉਹ ਦਾੜੀ ਕਰਕੇ ਇਹਦੀ ਵਿਸ਼ੇਸ਼ਤਾ ਇੱਕ ਤਾਂ।
ਹੂੰ ਹੂੰ ਹੂੰ
ਤੇ ਬਾਕੀ ਇਹ ਥੋੜ੍ਹਾ ਦੂਜੇ ਸੀਲਾਂ ਨਾਲੋਂ ਥੋੜ੍ਹੀ ਵਾਲ ਬੂਲ ਵੀ ਇਹਦੇ ਜ਼ਿਆਦਾ ਹੁੰਦੇ, ਪਰ ਪੂਰ ਵੀ ਸਾਰੇ ਜ਼ਿਆਦਾ ਹੀ ਹੁੰਦੇ ਆ, ਉਹਨਾਂ ਦਾ ਝੜ ਜਾਂਦੇ ਹੁੰਦੇ ਥੋੜ੍ਹੇ ਕੁ ਟਾਈਮ ਤਾਈਂ।
ਹੂੰ। ਅੱਛਾ, ਇਹ ਕਿਹੜੀ ਨਸਲ ਹੈ?
ਇਹ ਦੇਸੀ ਹੈ ਜੀ।
ਅੱਛਾ ਜੀ।
ਹਾਂਜੀ,
ਹੂੰ।
ਅਤੇ ਜਿੱਦਾਂ ਕਿ ਇਹ ਜਿਹੜੇ ਦੇਸੀ ਲੋਕ ਰੱਖਦੇ ਹੁੰਦੇ, ਉਹ ਜਿੱਦਾਂ ਆਂਡਿਆਂ ਲਈ ਅਤੇ ਮੀਟ ਮੂਟ ਲਈ, ਜਿੱਦਾਂ ਕੋਈ ਲੈ ਜਾਂਦਾ ਮੁਰਗੀ ਉਹਦੇ ਲਈ।
ਹੂੰ।
ਅਤੇ ਇਹਦੇ ਤੋਂ ਜਿੱਦਾਂ ਪੈਸੇ ਇੱਦਾਂ ਜੇ ਕਿਸੇ ਨੇ ਪੈਸੇ ਲਈ ਰੱਖਣਾ ਹੋਵੇ, ਕਮਾਈ ਕਮੂਈ ਲਈ, ਅਤੇ ਉਹਦੇ ਲਈ ਫਿਰ ਉਹ ਦੇਸੀ ਰੱਖਦੇ ਆ, ਫਿਰ ਸੀਲ ਨਹੀਂ ਰੱਖਦੇ, ਕਿਉਂਕਿ ਸੀਲ ਕਮਾਈ ਦਾ ਸਾਧਨ ਨਹੀਂ ਹੁੰਦਾ।
ਹੂੰ। ਹੂੰ।
ਸੀਲ ਸਿਰਫ ਲੜਾਈ ਲਈ ਹੁੰਦੇ ਆ, ਸੀਲ ਸ਼ੌਂਕ ਲਈ ਹੁੰਦੇ ਆ। ਇਹ ਕਮਾਈ ਕਮੂਈ ਜੇ ਆਪਾਂ ਕਰਨੀ ਹੋਵੇ ਥੋੜ੍ਹੀ ਬਹੁਤੀ ਇਹਨਾਂ ਦੇ, ਜਿੱਦਾਂ ਆਂਡੇ ਆਪਾਂ ਨੂੰ ਮਿਲ ਜਾਂਦੇ ਆ ਅਤੇ ਹੋਰ ਵੀ ਇੱਦਾਂ ਮੀਟ, ਜੇ ਆਪਾਂ ਜਿੱਦਾਂ ਮੁਰਗੀ ਵੇਚ ਦਈਏ, ਸੀਲ ਜਿੱਦਾਂ ਜੇ ਇੱਦਾਂ ਆਪਾਂ ਵੇਚੀਏ, ਉਹ ਬਹੁਤ ਘੱਟ ਲੈਂਦੇ ਕਿਉਂਕਿ ਉਹਨਾਂ ਦਾ ਰੇਟ ਬਹੁਤ ਜ਼ਿਆਦਾ ਹੁੰਦਾ।
ਹੂੰ। ਹੂੰ। ਹੂੰ।
ਇਹਨਾਂ ਦਾ ਰੇਟ 500-600, 700 ਤੱਕ ਹੱਦ ਜਾਂਦਾ ਹੁੰਦਾ ਆ।
ਹੂੰ।
ਤਾਂ ਫਿਰ ਇਹ ਵੇਚਣ ਦੇ ਕੰਮ ਆਉਂਦੇ ਆ ਅਤੇ ਆਂਡੇ ਇਹਨਾਂ ਦੇ ਕੰਮ ਆਉਂਦੇ ਆ।
ਹੂੰ।
ਬਲੌਲਰ ਨਾਲੋਂ ਤਾਂ ਜਿੱਦਾਂ ਆਪਾਂ ਦੇਸੀ ਦੇਖੀਏ ਤਾਂ ਦੇਸੀ ਬੈਸਟ ਆ, ਬਲੌਲਰ ਨਹੀਂ ਸਹੀ ਹੁੰਦਾ, ਉਹ ਖੁਰਾਕਾਂ ਦੇ ਤੌਰ 'ਤੇ ਆ।
ਅੱਛਾ ਜੀ।
ਇਹ ਨਾਲੇ ਥੋੜ੍ਹਾ ਘਰ ਦਾ ਹੁੰਦਾ ਆਪਣਾ, ਇਹਦਾ ਆਪਾਂ ਨੂੰ ਪਤਾ ਕੀ ਪਾਇਆ, ਅਤੇ ਨਾਲੇ ਇਹ ਥੋੜ੍ਹਾ ਨੈਚੁਰਲ ਜਿਹਾ ਰਹਿੰਦਾ, ਉਹ ਟੀਕਿਆਂ ਟੂਕਿਆਂ ਦੇ ਹੁੰਦੇ ਬਲੌਲਰ।
ਹੂੰ। ਹੂੰ। ਜੇ ਮੰਨ ਲਓ ਦੇਸੀ ਲਿਆਉਣਾ ਹੋਵੇ ਆਪਾਂ, ਤਾਂ ਇਹਦੇ ਚੂਚੇ ਹੀ ਰੱਖਣੇ ਚਾਹੀਦੇ ਆ ਸਿੱਧੇ ਜਾਂ ਆਪਾਂ ਨੂੰ?
ਹਾਂਜੀ। ਆਪਾਂ ਨੂੰ ਜੇ ਤਾਂ ਮੈਂ ਤਾਂ ਕਹਿੰਦਾ ਜੀ, ਜੇ ਤਾਂ ਆਪਾਂ ਸ਼ੁਰੂ ਤੋਂ ਰੱਖਣੇ ਆ, ਜਿੱਦਾਂ ਗਰਮੀਆਂ 'ਚ ਚੂਚੇ ਲਿਆ ਕੇ ਰੱਖ ਲਓ ਅਤੇ ਚੂਚਿਆਂ ਤੋਂ ਫਿਰ ਸਿਆਲਾਂ ਤਾਈਂ ਇਹ ਆਂਡੇ ਤਾਈਂ ਆ ਜਾਂਦੇ ਆ।
ਹੂੰ।
ਅਤੇ ਜਿੱਦਾਂ ਅਸੀਂ ਤਾਂ ਆਪ ਕਢਵਾ ਲਈਦੇ ਆ, ਸੀਲ ਮੁਰਗੀਆਂ ਸਾਡੇ ਕੋਲ ਹੈਗੀਆਂ, ਉਹਨਾਂ ਤੋਂ ਅਸੀਂ ਆਪ ਕਢਵਾ ਲਈਦੇ ਆ।
ਹੂੰ। ਹੂੰ। ਆਪਾਂ ਕਿੰਨਿਆਂ ਕੁ ਚੂਚਿਆਂ ਤੋਂ ਸਟਾਰਟ ਕਰਨਾ ਚਾਹੀਦਾ ਜੇ ਮੰਨ ਲਓ ਪਹਿਲੀ ਵਾਰੀ ਕਿਸੇ ਨੇ ਰੱਖਣੇ ਹੋਣ?
ਜਿੱਦਾਂ ਜਿੱਦਾਂ ਮੈਂ ਤਾਂ ਕਹਿੰਦਾ ਪਹਿਲੀ ਵਾਰੀ ਆਪਾਂ ਨੂੰ ਘੱਟੋ ਘੱਟ 30-40 ਰੱਖਣੇ ਚਾਹੀਦੇ, ਕਿਉਂਕਿ ਆਪਾਂ ਨੂੰ ਤਜਰਬਾ ਹੋ ਜਾਂਦਾ ਹੈ, ਕਿਉਂਕਿ ਇਹਨਾਂ ਵਿੱਚ ਇਹਨਾਂ ਦੀਆਂ ਬਿਮਾਰੀਆਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਆ, ਉਹਨਾਂ ਦਾ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਹੈ। ਅਤੇ ਜੇ ਤਾਂ ਅਗਲੀ ਵਾਰ ਆਪਾਂ ਨੂੰ 100-200 ਜਾਨਵਰ ਰੱਖ ਲਓ ਅਤੇ ਉਹ ਤੋਂ ਫਿਰ ਆਪਾਂ ਨੂੰ, ਕਿਉਂਕਿ ਇੱਕ ਵਾਰ ਪਤਾ ਤਜਰਬਾ ਹੋ ਜਾਂਦਾ ਕਿ ਕੀ ਕੀ ਦੇਣਾ ਹੁੰਦਾ ਆ, ਕਿਹੜੀ ਖੁਰਾਕ ਇਸ ਟਾਈਮ ਪੈਣੀ ਆ।
ਹੂੰ। ਜਾਂ ਹੂੰ, ਅੱਛਾ, ਇਹਨਾਂ ਨੂੰ ਜਿਹੜੀ ਚੱਲ ਤੂੰ ਖੁਰਾਕ ਦੀ ਗੱਲ ਕੀਤੀ ਆ, ਖੁਰਾਕ ਦੀ ਪਹਿਲਾਂ ਕਰੀਏ।
ਹਾਂਜੀ। ਹਾਂਜੀ। ਹਾਂਜੀ।
ਖੁਰਾਕ ਤੁਸੀਂ ਕੀ ਕੀ ਦਿੰਦੇ ਹੋ? ਤੇਰੇ ਹਿਸਾਬ ਨਾਲ ਕਿਹੜੀ ਖੁਰਾਕ ਬੈਸਟ ਆ?
ਖੁਰਾਕ ਇਹਨਾਂ ਨੂੰ ਜੀ ਦੇਖੋ, ਜਦੋਂ ਆਂਡਿਆਂ 'ਤੇ ਮੁਰਗੀਆਂ ਆ ਜਾਂਦੀਆਂ, ਉਦੋਂ ਆਪਾਂ ਇਹਨਾਂ ਨੂੰ ਦੇਈ ਦੀ ਆਂਡਿਆਂ ਵਾਲੀ ਖੁਰਾਕ। ਅਤੇ ਜਦੋਂ ਇਹ ਜਿੱਦਾਂ 1 ਤੋਂ ਲੈ ਕੇ 15 ਦਿਨਾਂ ਤਾਈਂ ਹੁੰਦੇ ਆ, ਉਦੋਂ ਆਪਾਂ ਨੂੰ ਹੈ ਨਾ, ਅਸੀਂ ਤਾਂ ਬਡਾਲਿਓ ਲੈ ਕੇ ਆਈ ਦੀ ਖੁਰਾਕ, ਉੱਥੇ ਆਪਾਂ ਦੱਸ ਦਈਦਾ ਕਿ ਇੰਨੇ ਚਿਰ ਦਾ ਬੱਚਾ, ਆਪਾਂ ਨੂੰ ਇੰਨੇ ਚਿਰ ਦੀ ਖੁਰਾਕ ਚਾਹੀਦੀ, ਐਨ ਟਾਈਮ ਟੂ ਟਾਈਮ ਖੁਰਾਕ ਪਾਉਣੀ ਚਾਹੀਦੀ। ਜਿੱਦਾਂ 45 ਦਿਨਾਂ ਦਾ ਫਿਰ ਹੋ ਗਿਆ, ਫਿਰ 45 ਦਿਨਾਂ ਵਾਲੀ ਖੁਰਾਕ ਪਾਉਣੀ ਚਾਹੀਦੀ, ਕਿਉਂਕਿ ਉਹਦੇ ਵਿੱਚ ਉਨੇ ਪੋਸ਼ਣ ਹੁੰਦੇ ਆ। ਜਿਹੜੀ 1 ਤੋਂ 15 ਦਿਨਾਂ ਤੱਕ ਹੁੰਦੀ, ਉਹ ਖੁਰਾਕ ਬਹੁਤ ਬਰੀਕ ਹੁੰਦੀ ਆ, ਕਿਉਂਕਿ ਬੱਚੇ ਦਾ ਇੱਦਾਂ ਇੱਥੋਂ ਨਾਲੀ ਛੋਟੀ ਹੁੰਦੀ, ਤਾਂ ਫਿਰ ਸਹੀ ਤਰ੍ਹਾਂ ਕਰੋਸ ਹੋਵੇ। ਅਤੇ ਜਿਹੜਾ ਜਿੱਦਾਂ ਵੱਡੇ ਹੋਈ ਜਾਣਾ, ਫਿਰ ਵੱਡੇ ਹੋਈ ਜਾਣਾ, ਫਿਰ ਉਹਨਾਂ ਦੀ ਖੁਰਾਕ ਦਾ ਸਾਈਜ਼ ਇੰਨਾ ਇੰਨਾ ਕੁ ਹੋ ਜਾਣਾ। ਪਹਿਲਾਂ ਇੰਨਾ ਕੁ ਹੋਣਾ ਅਤੇ ਉਹ ਇੰਨਾ ਹੋ ਜਾਣਾ। ਵਿੱਚ ਆਪਾਂ ਨੂੰ ਮੱਕੀ ਮਿਲ ਜਾਂਦੀ ਆ ਅਤੇ ਹੋਰ ਖੁਰਾਕ ਦੇ ਦਾਣੇ ਇੱਦਾਂ ਮਿਲ ਜਾਂਦੇ ਆ ਇੱਦਾਂ, ਅਤੇ ਹੋਰ ਆਪਾਂ ਨੂੰ ਅਸੀਲਾਂ ਵਾਲੀ ਖੁਰਾਕ ਵੀ ਮਿਲ ਜਾਂਦੀ ਆ। ਅਤੇ ਉਹਦੇ ਵਿੱਚ ਇੱਦਾਂ ਸਾਰੇ ਹੁੰਦੇ, ਮੱਕੀ ਹੁੰਦਾ, ਬਾਜਰਾ ਹੁੰਦਾ ਆ, ਸਾਰੇ 'ਚ ਇੱਦਾਂ ਛੋਟਾ ਛੋਟਾ ਸਾਰਾ ਉਹਦੇ ਵਿੱਚ ਹੁੰਦਾ ਜੀ। ਹਾਂਜੀ, ਇਹ ਖੁਰਾਕ ਇਹ ਆਂਡਿਆਂ ਲਈ ਆ, ਇਹ ਜਿੱਦਾਂ ਆਂਡਿਆਂ ਦੇ ਪਰਪਸ ਲਈ ਇਹਨਾਂ ਜਿੱਦਾਂ ਮੁਰਗੀ ਦਾ 7-8 ਮਹੀਨਿਆਂ 'ਤੇ ਆ ਜਾਂਦੀ ਆ, ਉਦੋਂ ਆਪਾਂ ਨੂੰ ਇਹ ਵਾਲੀ ਖੁਰਾਕ ਪਾਉਣੀ ਚਾਹੀਦੀ ਆ, ਅਤੇ ਇਹਨਾਂ ਜਿੱਦਾਂ ਆਂਡੇ ਥੋੜ੍ਹੇ ਛੇਤੀ ਆ ਜਾਂਦੇ ਆ।
ਹੂੰ। ਹੂੰ। ਹੂੰ।
ਨਹੀਂ ਤਾਂ ਉੱਦਾਂ ਫਿਰ ਆਪਾਂ ਨੂੰ ਘੱਟੋ ਘੱਟ 11 ਕੁ ਮਹੀਨੇ ਤੱਕ ਫਿਰ ਆਂਡੇ ਆਉਂਦੇ, ਨਹੀਂ ਤਾਂ ਆਪਾਂ ਨੂੰ 9-10 ਮਹੀਨਿਆਂ ਤਾਈਂ ਆਂਡੇ ਮਿਲ ਜਾਂਦੇ ਆ।
ਜਸਕੀਰਤ, ਕਈ ਜਿਹੜੇ ਮੁਰਗੀਆਂ ਨੇ ਉਹ ਆਪਣੇ ਆਂਡੇ ਤੋੜ ਕੇ ਪੀਣ ਲੱਗ ਜਾਂਦੀਆਂ ਨੇ, ਤੇ ਉਹਦਾ ਕੀ ਹੱਲ, ਤੂੰ ਕੀ ਸੋਚਦਾ, ਤੇਰੇ ਹਿਸਾਬ ਨਾਲ ਕੀ ਹੋਣਾ ਚਾਹੀਦਾ?
ਹਾਂਜੀ ਹਾਂਜੀ। ਉਹਦਾ ਜਿੱਦਾਂ ਦੇਖੋ, ਆਪਾਂ ਜਦੋਂ ਜਾਨਵਰ ਦਾ ਬੱਚਾ ਹੁੰਦਾ ਆ, ਉਹਨੂੰ ਇੱਦਾਂ ਦੇਈ ਜਾਣਾ, ਆਂਡਾ ਦੇਈ ਜਾਣਾ ਨਾ, ਆਪਾਂ ਉਹਨੂੰ ਤੋੜ ਕੇ ਦੇ ਦੇਣਾ ਸਿੱਧੇ, ਉਹ ਗਲਤ ਆ।
ਹੂੰ ਹੂੰ
ਉਹਦੇ ਵਿੱਚ ਫਿਰ ਉਹਨਾਂ ਨੂੰ ਆਦਤ ਪੈ ਜਾਂਦੀ ਆ ਕਿ ਹਾਂ ਅਸੀਂ ਇੱਦਾਂ ਆਂਡਾ ਖਾਂਦੇ ਹਾਂ, ਇਹ ਵੀ ਚੱਕ ਕੇ ਇੱਦਾਂ, ਉਹ ਫਿਰ ਉਹਨਾਂ ਦੇ ਵੀ ਚੁੰਝਾਂ ਮਾਰਨ ਲੱਗ ਪੈਂਦੇ। ਹਾਂ, ਜਦੋਂ ਆਪਾਂ ਇਹਨੂੰ ਚੂਚਿਆਂ ਨੂੰ ਆਂਡਾ ਦੇਣਾ ਆ ਤਾਂ ਉਬਾਲ ਕੇ ਦੇਣਾ ਚਾਹੀਦਾ ਜਾਂ ਭੁਰਜੀ ਟਾਈਪ ਬਣਾ ਦਿਓ ਕੁਛ ਇਹਨਾਂ ਲਈ, ਕਿਉਂਕਿ ਜੇ ਆਪਾਂ ਸਿੱਧੇ ਆਂਡਾ ਡਾਇਰੈਕਟ ਦੇਵਾਂਗੇ, ਨਾ ਆਂਡੇ ਦੀ ਛਿੱਲ ਦੇਣੀ ਚਾਹੀਦੀ ਆ ਅਤੇ ਨਾ ਆਂਡਾ ਵਿੱਚੋਂ ਸਿੱਧੇ ਦੇਣਾ ਚਾਹੀਦਾ, ਕਿਉਂਕਿ ਉਹਨਾਂ ਫਿਰ ਉਹ ਹੋ ਜਾਂਦਾ ਕਿ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਖਾਣ ਵਾਲੀ ਚੀਜ਼ ਆ, ਇਹ ਅਸੀਂ ਖਾ ਸਕਦੇ ਹਾਂ, ਫਿਰ ਉਹ ਇੱਦਾਂ ਖਾਣ ਲੱਗ ਪੈਂਦੇ ਆ।
ਹੂੰ। ਜਸਕੀਰਤ ਨੂੰ ਪਛਾਣ ਬਹੁਤ ਹੈ ਇਹਨਾਂ ਮੁਰਗੇ ਮੁਰਗੀਆਂ ਦੀ। ਜਸਕੀਰਤ, ਕੀ ਕਿੱਦਾਂ ਤੂੰ ਪਛਾਣ ਲੈਂਦਾ ਆ ਵੀ ਆਹ ਮੁਰਗਾ ਜਾਂ ਮੁਰਗੀ ਆ?
ਜਿੱਦਾਂ ਜਿਹੜਾ ਬੱਚਾ ਹੁੰਦਾ, ਜਦੋਂ ਆਪਾਂ ਉਹ ਤੋਂ ਦੇਖ ਲਈਦਾ ਆ, 15-20 ਦਿਨਾਂ ਤਾਈਂ ਆਪਾਂ ਨੂੰ ਪਤਾ ਲੱਗਣ ਲੱਗ ਪੈਂਦਾ ਹੈ।
ਹਾਂਜੀ। ਅੱਛਾ ਜੀ।
ਜਿਹੜਾ ਚੂਚਾ ਹੁੰਦਾ ਆ, ਉਹਦੀ ਮੁਰਗੇ 'ਚ ਜਿਹੜਾ ਹੁੰਦਾ ਆ, ਉਹਦੀ ਲੱਤ ਥੋੜ੍ਹੀ ਹੁੰਦੀ ਮੋਟੀ, ਭਾਰੀ ਲੱਤ ਹੁੰਦੀ ਉਹਦੀ, ਅਤੇ ਜਿਹੜਾ ਹੁੰਦਾ ਆ ਆਪਣੇ ਕੋਲ ਕੁਕੜੀ, ਉਹਦੀ ਲੱਤ ਹੁੰਦੀ ਪਤਲੀ ਅਤੇ ਉਹਦਾ ਸਰੀਰ ਵੀ ਹਲਕਾ ਹੀ ਹੁੰਦਾ ਆ।
ਅੱਛਾ ਜੀ। ਹਾਂਜੀ। ਅੱਛਾ ਜੀ। ਹੂੰ। ਇਹ ਕਿਹੜੀ ਕੁਕੜੀ ਨੇ ਆਂਡਾ ਦੇਣਾ, ਉਹ ਯਾਰ ਦੱਸ ਕੇ ਇੱਕ ਬੜੀ ਮਾੜਾ ਜਿਹਾ ਤੂੰ, ਉਹ ਤੇਰੇ ਕੋਲ ਕਹਿੰਦੇ ਕਮਾਲ ਦੀ ਕਲਾ ਆ ਵੀ ਇੱਕ ਬੱਚੇ ਕੋਲ ਇਦਾਂ ਦਾ ਹੋਣਾ 8ਵੀਂ 9ਵੀਂ ਦੇ ਕੋਲ, ਬੜੀ ਵਧੀਆ ਚੀਜ਼ ਆ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ, ਜਿੱਦਾਂ ਤੁਸੀਂ ਆਹ ਮੁਰਗੀ ਦੇਖੋ ਪਹਿਲਾਂ, ਇਹਦਾ ਤੁਹਾਨੂੰ ਇੱਦਾਂ ਸਾਰਾ ਸਰੀਰ ਪਰ ਇੱਦਾਂ ਐਨ ਸਰੀਰ 'ਤੇ ਆਏ ਆ, ਅਤੇ ਉਹ ਮੁਰਗੀ 'ਤੇ ਦੇਖੋ, ਪਰ ਦੇ ਕੋਲ ਵੀ ਇੱਦਾਂ ਬਾਹਰ ਨੂੰ ਸਾਈਡਾਂ ਜਿਹੀਆਂ ਆਈਆਂ।
ਅੱਛਾ। ਹਾਂ। ਦਿਖਾ।
ਇੱਥੇ ਇਹਨਾਂ ਦੇ ਆਂਡੇ ਹੁੰਦੇ ਆ, ਆਹ ਚੀਜ਼ 'ਤੇ, ਆਹ ਸਾਰੀਆਂ ਚੀਜ਼ਾਂ 'ਤੇ ਇੱਥੇ ਇਹਨਾਂ ਦੇ ਆਂਡੇ ਹੁੰਦੇ ਆ।
ਹੂੰ।
ਜਦੋਂ ਆਂਡੇ ਮੁੱਕ ਜਾਣੇ, ਇਹ ਝੋਲੀ ਖਤਮ ਹੋ ਜਾਣੀ, ਫੇਰ ਹਫ਼ਤੇ ਕੁ ਤਾਈਂ ਫੇਰ ਬਣ ਜਾਂਦੀ ਹੁੰਦੀ ਝੋਲੀ ਇਹਨਾਂ ਦੀ।
ਅੱਛਾ ਜੀ। ਕਿਸੇ ਨੇ ਰੱਖਣੀਆਂ ਤੇ ਕਿਹੜੀਆਂ ਕਿਸਮਾਂ ਘਰ 'ਚ ਵਧੀਆ ਨੇ, ਜਿਹੜੀਆਂ ਬਿਮਾਰ ਘੱਟ ਹੋਣ ਜਾਂ ਜਿਨ੍ਹਾਂ ਦੀ ਸਾਂਭ ਸੰਭਾਲ ਵੀ ਘੱਟ ਹੈ?
ਦੇਖੋ ਨਹੀਂ, ਸਾਂਭ ਸੰਭਾਲ ਤਾਂ ਸਾਰਿਆਂ ਦੀ ਇੱਕੋ ਜਿਹੀ ਆ, ਅਤੇ ਜੇ ਜਿੱਦਾਂ ਆਪਾਂ ਜ਼ਿਆਦਾ ਹੀ ਕੁਛ ਜਿੱਦਾਂ ਜ਼ਿਆਦਾ ਜਾਨਵਰ ਰੱਖਣੇ ਆ, ਫਿਰ ਇੱਦਾਂ ਨਾ ਦੇਸੀ ਰੱਖੇ, ਇਕੱਲੇ ਦੇਸੀ ਨਾ ਰੱਖੇ, ਫਿਰ ਉਹਨਾਂ ਵਿੱਚ RIR ਤਾਂ FFG ਹੁੰਦੇ, ਇਹ ਸਾਰਾ ਸਾਲ ਆਂਡੇ ਦਿੰਦੀਆਂ ਆ।
ਅੱਛਾ ਜੀ। ਹੂੰ
ਅਤੇ ਇਹਨਾਂ ਵਿੱਚੋਂ ਜਿਹੜੀਆਂ ਹੁੰਦੀਆਂ ਆ, ਇਹਨਾਂ ਨੇ ਜਿੱਦਾਂ ਰੁਕ ਜਾਣਾ, 6 8 ਕੇ ਆਂਡੇ ਦੇਣੇ, ਅਤੇ ਫਿਰ ਇਹਨੀ ਸਾਲ ਡੇਢ ਸਾਲ ਬਾਅਦ ਧਰਨੇ 'ਤੇ ਆ ਜਾਣਾ। ਉਹਨੇ ਧਰਨੇ 'ਤੇ ਨਹੀਂ ਆਉਣਾ, ਉਹਨੇ ਸਿਰਫ ਆਂਡਿਆਂ ਦਾ ਕੰਮ ਹੁੰਦਾ ਆ, ਉਹਨੇ ਆਂਡੇ ਦੇਣੇ ਆ।
ਹੂੰ
RIR ਅਤੇ FFG ਸਾਨੂੰ ਉਹ ਰੱਖਣੇ ਚਾਹੀਦੀਆਂ। ਅਤੇ ਜੇ ਬੰਦੇ ਨੇ ਰੱਖਣਾ ਆ ਕਿ ਹਾਂ ਥੋੜ੍ਹਾ ਮਹਿੰਗੇ ਹੋਣ, ਮਹਿੰਗੇ ਵਿਕਣ ਦੇਸੀਆਂ 'ਚ, ਉਹ ਜਿੱਦਾਂ ਕੜਕਨਾਥ ਹੁੰਦੇ ਆ।
ਹੂੰ ਹੂੰ
ਹਾਂਜੀ, ਉਹ ਕੜਕਨਾਥ ਥੋੜ੍ਹੇ ਮਹਿੰਗੇ ਵਿਕਦੇ ਆ। ਉਹਨਾਂ ਦਾ ਆਂਡਾ ਜਿੱਦਾਂ ਘੱਟ ਤੋਂ ਘੱਟ 40-50 ਦਾ ਆਂਡਾ ਚੱਲ ਜਾਂਦਾ ਆ, 1200-1300 ਦਾ ਕੁੱਕੜ ਚੱਲ ਜਾਂਦਾ ਇੱਦਾਂ, ਉਹ ਥੋੜ੍ਹੇ ਮਹਿੰਗੇ ਹੁੰਦੇ ਆ।
ਹੂੰ
ਅਤੇ ਜੇ ਜਿੱਦਾਂ ਕਿਸੇ ਨੇ ਫਾਰਮ ਪਾਉਣਾ, ਸ਼ੈੱਡ ਪਾਉਣੀ ਆ ਨਾ ਆਪਣੇ ਲਈ, ਆਂਡਿਆਂ ਉਂਡਿਆਂ ਲਈ, ਬਿਜਨਸ ਲਈ, ਅਤੇ ਉਹਦੇ ਲਈ ਤੁਸੀਂ ਨਾ RIR ਜਾਂ FFG ਰੱਖੋ, ਉਹਨਾਂ ਦੇ ਆਂਡੇ ਵਾਧੂ ਹੁੰਦੇ ਆ।
ਹੂੰ ਹੂੰ ਹੂੰ
ਤੁਸੀਂ ਦੇਖ ਸਕਦੇ ਆ ਇਹ ਜਾਵੇ 'ਚ ਆ, ਅਤੇ ਇਹਦਾ ਤੁਸੀਂ ਜੋੜ ਜੂੜ ਦੇਖੋ, ਜੋੜ ਮੋਟਾ ਆ, ਅਤੇ ਇਹ ਕੰਡਾ ਚਲਾਉਂਦਾ ਆ, ਜਿੱਦਾਂ ਕੰਡਾ ਇਹਦਾ ਬਹੁਤ ਵਧੀਆ ਚੱਲਣਾ ਦੇਖੋ।
ਹੂੰ। ਅੱਛਾ ਜੀ।
ਹਾਂਜੀ, ਅਤੇ ਜਿੱਦਾਂ ਜਦੋਂ ਲੜਾਈ ਕਰੂਗਾ ਸਭ ਤੋਂ ਜ਼ਿਆਦਾ ਕੰਡੇ ਕੁੰਡੇ ਚਲਾਊਗਾ, ਕੰਡਿਆਂ ਨਾਲ ਜਿੱਦਾਂ ਲੜੂਗਾ ਨਾ ਜ਼ਿਆਦਾ ਤੋਂ ਜ਼ਿਆਦਾ।
ਹੂੰ
ਅਤੇ ਹੋਰ ਇਹਦੇ ਵਿੱਚ ਜਿੱਦਾਂ ਇਹਦੀ ਵੀ ਜਿੱਦਾਂ ਆਪਾਂ ਇੱਕ ਅੱਧੀ ਤਪਾਈ ਕਰਾਈ ਆ, ਅਤੇ ਜਿੱਦਾਂ ਤਪਾਈ 'ਚ ਵੀ ਇਹ ਵੀ ਬਹੁਤ ਵਧੀਆ ਰਿਹਾ ਆ, ਬਹੁਤ ਵਧੀਆ ਖੜ੍ਹਿਆ ਇਹ।
ਹੂੰ ਹੂੰ।
15-20 ਮਿੰਟਾਂ 'ਚ ਹੀ ਦੂਜਾ ਕੁੱਕੜ ਭਜਾਤਾ ਸੀਗਾ ਇਹਨੇ। ਜਿਹੜੇ ਆਹ ਬਹੁਤ ਤਿੱਖੇ ਹੁੰਦੇ, ਇਹਨਾਂ ਨਾਲ ਹੀ ਇਹ ਸਭ ਤੋਂ ਜ਼ਿਆਦਾ ਲੜਦੇ ਹੁੰਦੇ ਆ।
ਅੱਛਾ,
ਇਹਨੂੰ ਜਿੱਦਾਂ ਜੀ ਅਸੀਂ ਦੇਈਦੇ ਆ, ਬਦਾਮ ਦੇ ਦਈਦੇ ਆ, ਛੋਲੇ ਦੇ ਦਈਦੇ ਆ, ਕਾਜੂ ਦੇ ਦਈਦੇ ਆ, ਇੱਦਾਂ ਛੋਲੇ ਦੇ ਦਈਦੇ ਆ। ਉਹਨਾਂ ਨਾਲ ਜਿੱਦਾਂ ਇਹ ਗਰਮ ਰਹਿੰਦਾ, ਲਸਣ ਦੇ ਦਈਦਾ, ਉਹਨਾਂ ਵੀ ਗਰਮ ਰਹਿੰਦਾ ਫਿਰ ਇਹ। ਇਸੇ ਤਰ੍ਹਾਂ ਇਹ ਲਾਲ ਚੀਨਾ ਹੈ ਜੀ।
ਇਹ ਕਿਹੜਾ? ਹੂੰ
ਹਾਂਜੀ, ਅਤੇ ਜਿੱਦਾਂ ਇਹਦੀਆਂ ਵੀ ਆਪਾਂ 2-3 ਤਪਾਈਆਂ ਕਰਾਈਆਂ ਸੀਗੀਆਂ, ਅਤੇ ਜਿੱਦਾਂ ਕਿ ਇਹ 1.5 ਘੰਟਾ ਲੜਿਆ ਅਤੇ ਦੂਜੇ ਕੁੱਕੜ ਜਿੱਦਾਂ ਅੱਖ ਕੱਢਤੀ ਸੀਗੀ ਇਹਨੇ।
ਹੂੰ ਹੂੰ ਹੂੰ।
ਹਾਂਜੀ, ਅਤੇ ਹਾਂਜੀ, ਬਹੁਤ ਕਾਫੀ ਤੇਜ਼ ਹੈ।
ਇਹ ਕਾਫੀ ਤੇਜ਼ ਹੈ ਇਹ।
ਅਤੇ ਆਹ ਇਹਦੀਆਂ ਲੱਤਾਂ ਖਜਰੇਲੀ ਜਿਹੀਆਂ ਇਹਦੀਆਂ ਲੱਤਾਂ ਆ।
ਹੂੰ।
ਹਾਂਜੀ, ਇਹਨੂੰ ਵੀ ਜਿੱਦਾਂ ਸੇਮ ਖੁਰਾਕ ਹੀ ਆ, ਥੋੜ੍ਹੀ ਜਿੱਦਾਂ ਲਸਣ ਲੁਸਣ ਪਾ ਦਈਦਾ ਆ, ਜਿੰਨਾ ਇਹ ਗਰਮ ਹੁੰਦਾ ਆ।
ਅੱਛਾ। ਹੂੰ
ਅਤੇ ਜੇ ਆਪਾਂ ਭਾਰ ਭੂਰ ਵਧਾਉਣਾ ਹੋਵੇ, ਥੋੜ੍ਹੀ ਬੇਹੀ ਰੋਟੀ ਪਾ ਲਈਦੀ ਆ ਥੋੜ੍ਹੀ ਜਿਹੀ, ਅਤੇ ਉਹਦੇ ਵਿੱਚ ਜਿੱਦਾਂ ਬਦਾਮ ਸੱਟ ਲਈਦੇ ਥੋੜ੍ਹੇ ਜਿਹੇ, ਅਤੇ ਸੌਗੀ ਸੱਟ ਲਈਦੀ ਆ ਗਰਮ ਕਰਨ ਲਈ, ਅਤੇ ਭਾਰ ਭੂਰ ਵੱਧ ਜਾਂਦਾ ਫਿਰ ਉਹਨਾਂ।
ਹੂੰ ਹੂੰ। ਉਹਨੂੰ ਚੂਚੇ ਨੂੰ ਦੇਖ ਕੇ ਕਿੱਦਾਂ ਪਤਾ ਲੱਗ ਸਕਦਾ ਆ ਵੀ ਇਹ ਇੱਕ ਵਧੀਆ ਲੜਾਕਾ ਕੁੱਕੜ ਜਾਂ ਕਿਹੜੀ ਨਸਲ ਦਾ ਇਹ ਕੁੱਕੜ ਵਧੀਆ ਨਿਕਲ ਸਕਦਾ?
ਹਾਂਜੀ ਜੀ, ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਹੁੰਦਾ ਬਲੱਡ 'ਤੇ, ਜਿੱਦਾਂ ਮਾਂ ਪਿਓ ਜਿੱਦਾਂ ਜਿਹੜੇ ਇਹਦੇ ਹੈਗੇ ਆ, ਉਹਨਾਂ ਤੋਂ ਪਤਾ ਲੱਗਦਾ ਕਿ ਮਾਂ ਪਿਓ ਕਿੱਦਾਂ ਦਾ, ਜਿੱਦਾਂ ਇਹਦਾ ਪਿਓ ਆ, ਜਿੱਦਾਂ ਦੀ ਮਾਂ ਆ, ਉੱਦਾਂ ਦੇ ਇਹ ਜਾਂਦੇ ਹੁੰਦੇ ਆ।
ਹੂੰ
ਅਤੇ ਹਾਂਜੀ, ਅਤੇ ਵੱਧ ਤੋਂ ਵੱਧ ਜਿੱਦਾਂ ਦੇਖ ਲਓ ਚੂਚਾ ਆ, ਉਹਨੂੰ ਆਪਾਂ ਤਿਆਰੀ 'ਤੇ ਲਾਉਣਾ ਸ਼ੁਰੂ ਕਰ ਲਿਆ ਆ, ਉਹਨੂੰ ਤਿਆਰੀ 'ਤੇ ਲਾ ਲਿਆ। ਛੋਟੇ ਹੁੰਦੇ ਤੋਂ ਆਪਾਂ ਉਹਨੂੰ ਹੈ ਨਾ ਉੱਦਾਂ ਮਾੜਾ ਜਿਹਾ ਛੱਡ ਕੇ ਦੇਖ ਲੈਣਾ ਚਾਹੀਦਾ ਆਪਾਂ ਨੂੰ ਕਿ ਕਿੱਦਾਂ ਦੇ ਪੈਰ ਪੂਰ ਚਲਾਉਂਦਾ ਆ। ਅਤੇ ਜੇ ਤਾਂ ਉੱਦਾਂ ਆਪਾਂ ਨੂੰ ਛੋਟੇ ਉੱਦਾਂ ਸੀਲਾਂ 'ਚ ਜਿਹੜੇ ਪਿਓਰ ਹੁੰਦੇ ਆ, ਉਹ ਸਾਰੇ ਇੱਦਾਂ ਵਧੀਆ ਹੁੰਦੇ, ਬਸ ਟਾਈਮ ਟਾਈਮ ਦਾ ਫਰਕ ਹੁੰਦਾ। ਕਈ ਥੋੜ੍ਹਾ ਜ਼ਿਆਦਾ ਲੜਦੇ ਆ, ਜਿੱਦਾਂ ਤੁਹਾਨੂੰ ਦਿਖਾਇਆ ਚੀਨਾ, ਉਹ 1.5 ਘੰਟਾ ਲੜ ਲੈਂਦਾ ਹੈ, ਅਤੇ ਜਿਹੜਾ ਦੂਜਾ ਦਿਖਾਇਆ ਤੁਹਾਨੂੰ ਜਾਵਾ, ਉਹ ਜਿੱਦਾਂ ਕਿ 15-20 ਮਿੰਟ ਤੱਕ ਲੜਦਾ ਆ ਅਤੇ ਇੱਦਾਂ ਜਾਨੂੰ ਹੋ ਜਾਂਦਾ ਕੰਮ, ਕਿਉਂਕਿ ਉਹ ਕੰਡੇ ਚਲਾਉਂਦਾ ਅਤੇ ਚੀਨੇ ਦੇ ਜਿੱਦਾਂ ਪੈਰ ਪੂਰਾ ਚਲਾਉਂਦਾ, ਤੁਸੀਂ ਉਹਦਾ ਪੈਰ ਦੇਖਿਆ ਥੋੜ੍ਹਾ ਹੋਰ ਹਿਸਾਬ ਦਾ ਆ ਇੱਦਾਂ। ਅਤੇ ਹੋਰ ਜਿੱਦਾਂ ਕਿ ਇਹਨਾਂ ਦਾ ਬਲੱਡ ਤੋਂ ਹੀ ਸਭ ਤੋਂ ਮੇਨ ਗੱਲ ਤਾਂ ਬਲੱਡ ਤੋਂ ਪਤਾ ਲੱਗਦਾ ਹੈ। ਅਤੇ ਜੋੜ ਇੱਕ ਇਹਨਾਂ ਦਾ ਜਿਹੜਾ ਤੁਹਾਨੂੰ ਪੂਛ ਦੇ ਕੋਲੋਂ ਦਿਖਾਇਆ, ਉਹ ਤੋਂ ਪਤਾ ਲੱਗ ਜਾਂਦਾ ਕਿ ਜਾਨਵਰ ਕਿੰਨਾ ਕੁ ਤਗੜਾ, ਇਹਦਾ ਕਿੰਨਾ ਕੁ ਦਿਲ ਆ। ਇਹਦਾ ਦਿਲ ਤੋਂ ਪਤਾ ਲੱਗ ਜਾਂਦਾ, ਜੋੜ ਜਿੰਨਾ ਵੱਡਾ ਹੋਊਗਾ ਉਨਾ ਇਹਦਾ ਦਿਲ ਹੋਊਗਾ। ਅਤੇ ਬਾਕੀ ਇਹਦਾ ਮਾਂ ਪਿਓ 'ਤੇ ਮੇਨ ਜ਼ਿਆਦਾ ਗੱਲ ਜਾਂਦੀ ਆ।
ਹੂੰ
ਹਾਂਜੀ, ਜੇ ਮਾਂ ਜਿੱਦਾਂ ਪਿਓ ਐਨ ਪਿਓਰ ਹੈ, ਸੀਲ ਐਨ ਵਧੀਆ ਨਸਲ ਦਾ, ਲੜਾਈ ਲੜੂਈ 'ਚ ਵਧੀਆ। ਜੇ ਮਾਂ ਨਹੀਂ ਚੰਗੀ ਤਾਂ ਫਿਰ ਜਾਨਵਰ ਵਧੀਆ ਨਹੀਂ ਨਿਕਲਣਾ, ਫਿਰ ਜਾਨਵਰ ਦੋਗਲਾ ਨਿਕਲਣਾ।
ਹੂੰ।
ਅਤੇ ਜੇ ਮਾਂ ਪਿਓ ਦੋ ਹੀ ਐਨ ਵਧੀਆ ਜਾਨਵਰ, ਐਨ ਪਿਓਰ ਸੀਲ ਆ, ਫਿਰ ਜਾਨਵਰ ਵਧੀਆ ਨਿਕਲਦਾ ਅਤੇ ਫਿਰ ਉਹ ਲੜਾਈ ਲਈ ਤਿਆਰ ਕਰਦੇ ਹੁੰਦੇ ਆ।
ਜਸਕੀਰਤ, ਕਲਾਸ ਕਿਹੜੀ ਹੈ ਤੁਹਾਡੀ?
ਹਾਂਜੀ, ਨੌਵੀਂ।
ਨੌਵੀਂ ਕਲਾਸ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਪੜ੍ਹਾਈ ਪੜੂਈ ਨੂੰ ਠੀਕ ਹੋ? ਵਧੀਆ ਪੜ੍ਹ ਲੈਂਦੇ ਹੋ?
ਹਾਂਜੀ ਹਾਂਜੀ, ਪੜ੍ਹਾਈ ਨੂੰ, ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇਸ ਕੰਮ 'ਚ ਤੇਰੇ ਘਰਦਿਆਂ ਦਾ ਸਹਿਯੋਗ ਹੈਗਾ ਤੈਨੂੰ, ਮਤਲਬ ਸਪੋਰਟ ਹੈ?
ਹਾਂਜੀ ਹਾਂਜੀ, ਬਹੁਤ ਸਹਿਯੋਗ ਹੈ, ਹਾਂਜੀ ਹਾਂਜੀ। ਜਿੱਦਾਂ
ਕੋਈ ਇੱਦਾਂ ਤਾਂ ਨਹੀਂ ਵੀ ਘਰ ਦੇ ਵਿਰੋਧ ਕਰਦੇ ਆ ਵੀ ਨਹੀਂ ਵੀ ਭਾਈ ਇਹ ਨਹੀਂ?
ਨਹੀਂ ਨਹੀਂ ਨਹੀਂ, ਕਰਦੇ ਤਾਂ ਨਹੀਂ।
ਅੱਛਾ ਅੱਛਾ, ਸਾਥ ਦਿੰਦੇ ਆ।
ਹਾਂਜੀ, ਜਿੱਦਾਂ ਮਾਮੇ ਨੇ ਸ਼ੁਰੂ ਤੋਂ ਰੱਖੇ ਸੀਗੇ, ਫਿਰ ਉਹਨੇ ਮੈਨੂੰ ਦੱਸਿਆ ਕਿ ਆਹ ਚੀਜ਼ ਦੇਣੀ ਹੁੰਦੀ ਆ।
ਹਾਂ। ਹੂੰ ਹੂੰ
ਫਿਰ ਉਹਨਾਂ ਨੇ ਮੈਨੂੰ ਸਿਖਾਇਆ ਕਿ ਇੱਦਾਂ ਇੱਦਾਂ ਜਾਨਵਰ ਤਿਆਰੀ 'ਤੇ ਲਾਉਣਾ। ਅਤੇ ਇੱਕ ਮੇਰਾ ਮਿੱਤਰ ਆ, ਉਹ ਵੀ ਦੱਸ ਦਿੰਦਾ ਆ ਕਿ ਆਹ ਜਾਨਵਰ ਕਿੱਦਾਂ।
ਹੂੰ ਹੂੰ
ਜਦੋਂ ਮੈਨੂੰ ਪਹਿਲਾਂ ਨਹੀਂ ਪਤਾ ਹੁੰਦਾ ਸੀ, ਮੈਂ ਉਹਨੂੰ ਪੁੱਛਦਾ ਹੁੰਦਾ ਸੀ ਕਿ ਆਹ ਪਿਓਰ ਆ, ਕੀ ਆ, ਕੀ ਹਿਸਾਬ ਕਿਤਾਬ ਆ।
ਹੂੰ।
ਫਿਰ ਹੁਣ ਮੈਨੂੰ ਵੀ ਜਿੱਦਾਂ ਪਤਾ ਲੱਗਣ ਲੱਗ ਗਿਆ ਸਾਰਾ।
ਮੈਂ ਸਿਰਫ ਤੁਹਾਨੂੰ ਨਾ ਇੱਕ ਪਿਆਰੇ ਜਿਹੇ ਬੱਚੇ ਨੂੰ ਮਿਲਾਉਣਾ ਸੀ। ਨੌਵੀਂ ਕਲਾਸ ਦਾ ਬੱਚਾ ਹੈ।
ਜਾਨਵਰਾਂ ਨਾਲ ਮੋਹ 6ਵੀਂ 7ਵੀਂ ਤੋਂ ਆ ਬੱਚੇ ਨੂੰ। ਹੁਣ ਜਿੱਦਾਂ ਤੂੰ ਹੁਣ ਪੜ੍ਹਦਾ ਵੀ ਆ ਤਾਂ ਤੈਨੂੰ ਦਿੱਕਤ ਤਾਂ ਨਹੀਂ ਆਉਂਦੀ ਵੀ ਜਿੱਦਾਂ ਤੂੰ ਪੜ੍ਹਦਾ ਆ ਤੇ ਤੈਨੂੰ ਪੜ੍ਹਾਈ ਵੀ ਮੈਨੇਜ ਕਰਨੀ ਤੇ ਜਾਨਵਰ ਵੀ ਆਪਣੇ ਜਿਹੜੇ ਮੈਨੇਜ ਕਰਨੇ, ਤਾਂ ਦਿੱਕਤ ਵੀ ਆਉਂਦੀ ਕਦੇ?
ਹਾਂਜੀ ਹਾਂਜੀ। ਨਹੀਂ ਨਹੀਂ, ਕਿਤੇ ਕਿਤੇ ਤਾਂ ਨਹੀਂ ਦਿੱਕਤ, ਕਿਤੇ ਵੀ ਨਹੀਂ ਆਉਂਦੀ ਇੱਦਾਂ ਦਿੱਕਤ। ਜਿੱਦਾਂ ਦੇਖ ਲਓ ਆਪਾਂ ਜਾਨਵਰ ਜਿੱਦਾਂ, ਹਾਂਜੀ, ਉਹ ਜਿੱਦਾਂ ਆਪਣਾ ਅੱਧਾ ਕੁ ਘੰਟਾ ਹੁੰਦਾ ਆ ਅਤੇ ਜਿੱਦਣ ਛੁੱਟੀ ਹੁੰਦੀ ਆ ਉੱਦਣ ਫਿਰ ਆਪਾਂ ਜਿੱਦਾਂ ਸਾਰੇ ਕੁੱਕੜਾਂ ਦੀ ਜਿੱਦਾਂ ਲੱਤਾਂ ਦੀ ਮਾਲਿਸ਼ ਕਰ ਦਈ ਦੀ ਆ ਅਤੇ ਧੌਣਾਂ 'ਤੇ ਜਿੱਦਾਂ ਹੱਥ ਫੇਰ ਦਈਦਾ, ਗਰਮ ਨਲਾ ਨਲੂ ਦਈਦੇ ਆ ਅਤੇ ਫਿਰ ਗਰਮ ਕਰਕੇ ਪੱਟੀ ਫੇਰ ਦਈਦੀ ਆ, ਜੇ ਇੱਦਾਂ ਸੁੱਜਿਆ ਲੱਗਦਾ ਕਿਤੇ ਉਹ ਲੜਿਆ ਲੁੜਿਆ ਤਾਂ।
ਓਕੇ, ਦੇਖਭਾਲ ਕਰਨ ਲਈ ਟਾਈਮ ਤਾਂ ਦੇਣਾ ਪਊ ਜੀ। ਹੂੰ ਹੂੰ ਤੁਹਾਡੇ ਬੱਚੇ, ਜਿਹੜੇ ਤੁਹਾਡੇ ਬੱਚੇ ਆ ਉਹ ਵੀ ਜਾਨਵਰ ਰੱਖ ਸਕਦੇ ਆ। ਇਹ ਸ਼ੌਕ ਜ਼ਰੂਰ ਆਪਣੇ ਬੱਚਿਆਂ ਨੂੰ ਪਾਓ। ਕਾਰਨ ਕੀ ਹੈ ਕਿ ਤੁਸੀਂ ਕੋਈ ਵੀ ਜਾਨਵਰ ਰੱਖੋ, ਪਰ ਉਹ ਜਾਨਵਰ ਰੱਖਣ ਦਾ ਕਾਰਨ ਤੁਹਾਡੇ ਬੱਚੇ ਦਾ ਇਹ ਹੋਣਾ ਚਾਹੀਦਾ ਕਿ ਜਿਹੜਾ ਉਹਦੇ ਕੋਲ ਵਿਹਲਾ ਸਮਾਂ ਆ ਉਹ ਆਪਣਾ ਉਹ ਉੱਥੇ ਸਪੈਂਡ ਕਰੇ, ਉੱਥੇ ਬਿਤਾਵੇ। ਇਹ ਤੁਹਾਡਾ ਬੱਚਾ ਮੋਬਾਈਲਾਂ ਜਾਂ ਹੋਰ ਕੰਮਾਂ 'ਤੇ ਲੱਗਾ ਰਵੇ ਜਾਂ ਹੋਰ ਉਹ ਕੋਈ ਗਲਤ ਸੰਗਤ 'ਚ ਜਾਵੇ, ਇਹਦੇ ਨਾਲੋਂ ਵਧੀਆ ਹੈ ਕਿ ਉਹਨੂੰ ਪਲੇਗਰਾਊਂਡ 'ਚ ਭੇਜੋ, ਉਹਨੂੰ ਇੱਦਾਂ ਜਾਨਵਰ ਰੱਖੇ, ਚਾਹੇ ਉਹ ਕੋਈ ਜੇ ਕਿਸੇ ਕੋਲ ਗੁੰਜਾਇਸ਼ ਹੈ ਤੇ ਭਾਵੇਂ ਘੋੜੀ ਰੱਖ ਦਿਓ ਉਹਨੂੰ, ਤੇ ਭਾਵੇਂ ਕੋਈ ਹੋਰ ਜਾਨਵਰ ਜੋ ਵੀ ਤੁਹਾਨੂੰ ਚੰਗਾ ਲੱਗਦਾ ਉਹ ਰੱਖ ਲਵੇ। ਇਹ ਜ਼ਰੂਰੀ ਨਹੀਂ ਕਿ ਤੁਸੀਂ ਪ੍ਰੋਫੈਸ਼ਨਲ ਲੈਵਲ 'ਤੇ ਰੱਖਣੇ ਆ, ਥੋੜ੍ਹੇ ਰੱਖ ਸਕਦੇ ਆ, 2-4, ਪਰ ਰੱਖੋ ਜ਼ਰੂਰ। ਤੇ ਇੰਨਾ ਕੁ ਮਤਲਬ ਇਹਦੇ ਨਾਲ ਤੁਹਾਡੇ ਜਿਹੜੇ ਨਿਆਣੇ ਆ, ਜਿਹੜੇ ਬੱਚੇ ਜਵਾਕ ਆ, ਉਹ ਬਹੁਤ ਕੁਝ ਸਿੱਖਦੇ ਆ, ਬਹੁਤ ਉਹਨਾਂ ਨੂੰ ਜਿਹੜਾ ਹੈਗਾ ਉਹ ਸਾਰਥਕ ਜਾਣੀ ਉਹਨਾਂ ਦੇ ਪਾਸੇ ਉਹਨਾਂ ਦੀ ਐਨਰਜੀ ਲੱਗੇਗੀ। ਤੇ ਨਾਲ ਦੀ ਨਾਲ ਹੀ ਜਿਹੜੇ ਤੁਹਾਡੇ ਬੱਚੇ ਆ ਉਹਨਾਂ 'ਚ ਭਾਵਨਾਵਾਂ ਜਿਹੜੀਆਂ ਨੇ ਉਹ ਹੋਰ ਡਿਵੈਲਪ ਹੁੰਦੀਆਂ ਨੇ। ਹੁਣ ਇਹ ਬੱਚਾ ਮੀਟ ਆਂਡਾ ਨਹੀਂ ਖਾਂਦਾ ਕਿਉਂਕਿ ਇਹ ਕੁੱਕੜ ਪਾਲਦਾ, ਕੰਮ ਛੋਟੇ ਹੁੰਦੇ ਨੇ ਸਿੱਖ ਲਿਆ ਆ, ਹੁਣ ਇਹ ਹੌਲੀ ਹੌਲੀ ਸਿੱਖੀ ਜਾ ਰਿਹਾ। ਦੇਖੋ ਇਹਨੂੰ ਕੱਲ੍ਹ ਨੂੰ ਕਾਰੋਬਾਰ ਕਰਨ 'ਚ ਵੀ ਦਿੱਕਤ ਨਹੀਂ ਆਊਗੀ। ਸੋ ਦੇਖੋ ਨਾ ਇਹ ਚੀਜ਼ਾਂ ਨੇ। ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਜ਼ਰੂਰ ਕਰ ਦਿਓ ਤੇ PR Punjab ਨੂੰ ਸਬਸਕ੍ਰਾਈਬ ਜਿਹੜਾ ਆ ਉਹ ਕਰਨਾ ਨਾ ਭੁੱਲਣਾ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ। ਜਸਕੀਰਤ, ਬਹੁਤ ਬਹੁਤ ਯਾਰ ਤੇਰਾ ਧੰਨਵਾਦ, ਤੂੰ ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀ।
ਹਾਂਜੀ
ਤੁਹਾਡੇ ਭਵਿੱਖ ਲਈ ਅਸੀਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਆਪਣੀ ਪੜ੍ਹਾਈ ਨੂੰ ਕੰਟੀਨਿਊ ਰੱਖਣਾ ਹੈ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਹਾਂ ਠੀਕ ਹੈ, ਸ਼ਾਬਾਸ਼, ਠੀਕ ਹੈ, thank you ਜੀ, thank you, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।